ए पुष्पा रुक रुक रुक, बस चले गए पूतनी वाले, भाग गए ससुर का नाती।
क्या हुआ बेटुआ, क्या हुआ?
अरे अम्मा होना का है, आराम से रुको, कुछ नहीं हुआ है, आराम से खड़ी हो जाओ, आराम से।
क्या आराम से खड़ी हो जू?
ओ चले गए वो, चले गए हैं वो, भगा दिया है उनको। वो कहते थे ये कोठी हमरी है, कैसे होगी कोठी हमरी? सफाइयां करे हम हैं, पेंट कराए हम, यहाँ का बिल तारे हम, तो कहते कोठी हमरी है, कैसे दे दे कोठी हम अम्मा?
शांत हो जा बेटुआ।
कैसे ना शांत हो जाए ना अम्मा, आज कोठी मांग रहे हैं, कल बोटी मांगेंगे, का तुम दे दोगे का?
आ, अरे हम बोटी कैसे दे देंगे, इतना सुंदर बोटी है, हम कैसे दे देंगे पूतनी वालों को?
काय को?
छोड़ेंगे नहीं हम ससुरा की नाती को, बुड़बक को।
अरे नहीं नहीं नहीं, नहीं गुस्सा मत करो, चले गए हैं वो। आ, चलो अम्मा चलो अंदर, भाग गए ससुर का नाती।
आजू।
बच गए साले।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਭਾਈ ਸਾਹਿਬ, ਮੈਂ ਪਹਿਚਾਣਿਆ ਨਹੀਂ ਤੁਹਾਨੂੰ।
ਸਰਪੰਚ ਸਾਹਿਬ, ਮੈਂ ਪ੍ਰਤਾਪ ਸਿੰਘ ਬਾਜਵਾ।
ਪ੍ਰਤਾਪ ਸਿੰਘ ਬਾਜਵਾ?
ਓਹੋ, ਉਹ ਇਕੱਠੇ ਤੇ ਆਪਾਂ ਪੜ੍ਹਦੇ ਰਹੇ ਆ।
ਅੱਛਾ, ਪ੍ਰਤਾਪਾ, ਉਹ ਭਈਏ ਦੀ ਕੋਠੀ ਵਾਲਾ।
ਓਹੋ, ਕੋਠੀ ਦਾ ਤੇ ਪੰਗਾ।
ਕੀ ਪੰਗਾ ਪੈ ਗਿਆ ਯਾਰ?
ਹੁਣ ਇੱਥੇ ਗੱਲਾਂ ਕਰੀ ਜਾਏਗਾ ਕਿ ਅੰਦਰ ਵੀ ਬੁਲਾਏਗਾ?
ਉਹ ਮਹਾਰਾਜ ਜੀ ਆਓ ਆਓ ਆਓ, ਮੈਡਮ ਜੀ ਆਓ, ਬੈਠੋ ਪਲੀਜ਼, ਸਿਟ ਡਾਊਨ। ਪਹਿਲਾਂ ਚਾਹ ਪੀਓਗੇ ਕਿ ਰੋਟੀ ਖਾਓਗੇ?
ਚਾਹ ਵੀ ਸਰਪੰਚ ਸਾਹਿਬ ਪੀਵਾਂਗੇ, ਰੋਟੀ ਵੀ ਖਾਵਾਂਗੇ। ਸਭ ਤੋਂ ਪਹਿਲਾਂ ਮੇਰਾ ਮਸਲਾ ਜਿਹੜਾ ਕੋਠੀ ਵਾਲਾ ਹੱਲ ਕਰ।
ਉਹ ਕਿਹੜੀ ਕੋਠੀ ਦੀ ਗੱਲ ਕਰਦਾ ਤੂੰ?
ਤੁਹਾਨੂੰ ਪਤਾ ਮੈਂ ਵੀਹ ਸਾਲ ਬਾਹਰ ਬਾਹਰ ਰਹਿ ਕੇ ਆਇਆ।
ਹਾਂ,
ਭਈਆਂ ਨੇ ਮੇਰੀ ਕੋਠੀ ਮੱਲ ਲਈ ਆ, ਬਾਜਵਾ ਨਿਵਾਸ।
ਉਹ ਬਾਜਵਾ ਨਿਵਾਸ, ਉਹ ਤਾਂ ਵੀਹ ਸਾਲ ਤੋਂ ਉੱਥੇ ਭਈਆ ਰਹਿ ਰਿਹਾ। ਉਹ ਤਾਂ ਪੂਰਾ ਪਿੰਡ ਕਹਿ ਰਿਹਾ ਭਈਏ ਦੀ ਕੋਠੀ ਆ, ਭਈਏ ਦੀ ਕੋਠੀ ਆ।
Daddy, what's the matter? ਅਸੀਂ ਵੀਹ ਸਾਲ ਬਾਅਦ ਪੰਜਾਬ ਆਏ ਸੀਗੇ, ਕਿੰਨੇ ਸੁਪਨੇ, ਕਿੰਨੇ ਖੁਆਬ ਸੀਗੇ ਸਾਡੇ, ਤੇ ਇੱਥੇ ਆ ਕੇ ਕੁਝ ਹੋਰ ਹੀ ਪਤਾ ਚੱਲ ਰਿਹਾ। ਭਈਏ ਦੀ ਕੋਠੀ, ਭਈਏ ਦੀ ਕੋਠੀ। What ਭਈਏ ਦੀ ਕੋਠੀ? This is our house, not ਭਈਆ's house, okay? So please solve the matter as soon as possible. I want my house back, Daddy.
Cool down ਬੇਟੇ, ਕੂਲ ਡਾਊਨ। ਆਪੇ ਸਰਪੰਚ ਸਾਹਿਬ ਮਸਲਾ ਹੱਲ ਕਰਦੇ ਆ।